ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਤੋਂ ਨਾਰਾਜ਼ ਚੱਲਦੇ ਆ ਰਹੇ ਹਨ। ਸਰਕਾਰ ਦਾ ਤਿੰਨ ਸਾਲ ਸਮਾਂ ਬੀਤ ਚੁੱਕਿਆ ਹੈ, ਪਰ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਪਰ ਕੋਈ ਵੀ ਫੈਸਲਾ ਨਹੀਂ ਲਿਆ। ਇਹ ਪਹਿਲੀ ਸਰਕਾਰ ਹੋਵੇਗੀ ਜਿਸ ਦੇ ਵਿੱਚ ਮੁਲਾਜ਼ਮਾਂ ਦੇ ਵੱਲੋਂ ਇੰਨੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਹਨ। ਇਸ ਤੋਂ ਬਾਅਦ ਹੁਣ ਇੰਜੀਨੀਅਰ ਵੀ ਸਰਕਾਰ ਤੋਂ ਬਾਗੀ ਹੋ ਗਏ ਨੇ। ਪਾਵਰਕਾਮ ਦੇ ਇੰਜੀਨੀਅਰ ਨੇ ਇੱਕ ਵੱਡਾ ਫੈਸਲਾ ਲਿਆ ਹੈ, ਜਿਹੜੇ ਸਰਕਾਰੀ ਅਤੇ ਵਿਭਾਗੀ WhatsApp group ਸੀ, ਉਹਨਾਂ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ ਹੈ, ਜਿਹਦੇ ਨਾਲ ਪਾਵਰਕਾਮ ਦੀ ਜਿਹੜੀ ਇਹ ਸਾਰਾ ਜਿਹੜਾ ਸਿਸਟਮ ਹੈ, ਜਿਹੜੀ ਸਾਰੀ ਜਿਹੜੀ ਸਰਕਾਰੀ ਪ੍ਰਕਿਰਿਆ, ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਣ ਦੇ ਆਸਾਰ ਬਣ ਗਏ ਨੇ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਜਿਹੜਾ ਇੱਕ ਉੱਚ ਪੱਧਰੀ ਗਰੁੱਪ ਸੀ, WhatsApp group ਸੀ, ਜਿਹਦੇ ਵਿੱਚ ਇਹ ਸਾਰਾ ਸਰਕਾਰੀ ਪੱਧਰ ਤੇ ਪੱਤਰ ਜਿਹੜਾ ਵਿਵਹਾਰ ਜਿਹੜਾ ਚੱਲਦਾ ਸੀ, ਉਹਦੇ ਵਿੱਚੋਂ ਪਾਵਰਕਾਮ ਦੇ ਇੱਕ ਸੌ ਬੱਤੀ ਸੁਪਰਡੈਂਟ ਇੰਜੀਨੀਅਰ ਤੇ ਤੀਹ ਚੀਫ ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕਰ ਲਿਆ ਹੈ ਔਰ ਇਹ ਬਾਹਰ ਕਰਕੇ ਇੱਕ ਮੈਸੇਜ ਦਿੱਤਾ ਕਿ ਇੱਕ ਸੰਕੇਤ ਦਿੱਤਾ ਹੈ, ਜੇ ਤੁਰੰਤ ਸਰਕਾਰ ਨੇ ਜਾਂ ਪਾਵਰਕਾਮ ਦੇ ਅਧਿਕਾਰੀਆਂ ਨੇ ਉਹਨਾਂ ਦੀਆਂ ਮੰਗਾਂ ਦੇ ਉੱਪਰ ਗੰਭੀਰਤਾ ਦੇ ਨਾਲ ਗੌਰ ਨਾ ਕੀਤਾ ਤੇ ਇੰਜੀਨੀਅਰ ਹੋਰ ਵੀ ਕੋਈ ਵੱਡਾ ਕਦਮ ਜਿਹੜਾ ਹੈ ਚੁੱਕ ਸਕਦੇ ਨੇ। ਪਾਵਰ ਜਿਹੜੀ ਕਿ ਕੌਮ ਦੇ ਜਿਹੜੇ engineer association P S S E B ਨੇ ਇਹ ਵੱਡਾ ਨੇ ਇਹ ਵੱਡਾ ਕਦਮ ਚੁੱਕਿਆ ਹੈ। ਇਹ ਵੀ ਜਿਹੜਾ ਐਲਾਨ ਕੀਤਾ ਹੈ ਵੀ ਉਹ ਜਿਹੜੇ ਮੰਗਾਂ ਰੱਖੀਆਂ ਨੇ ਸਰਕਾਰ ਦੇ ਅੱਗੇ, ਤੁਰੰਤ ਜੇ ਉਹ ਪ੍ਰਵਾਨ ਨਾ ਕੀਤੀਆਂ ਤੇ ਸੰਘਰਸ਼ ਇਸੇ ਤਰ੍ਹਾਂ ਅੱਗੇ ਵਧਦਾ ਜਾਏਗਾ। ਔਰ ਇਸੇ ਤਰ੍ਹਾਂ ਜਾਣਕਾਰੀ ਮਿਲੀ ਹੈ ਵੀ ਇੰਜੀਨੀਅਰ ਦੇ ਇਸ ਵੱਡੇ ਜਿਹੜਾ ਸਟੈਪ ਤੋਂ ਬਾਅਦ ਪੰਜਾਬ ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹੀਆਂ ਨੇ, ਜਿਹੜਾ ਅੱਜ ਸ਼ਾਮ ਨੂੰ ਜਿਹੜੀ ਹੰਗਾਮੀ ਹਾਲਾਤ ਦੇ ਵਿੱਚ ਪਟਿਆਲਾ ਸਰਕਾਰ ਤੇ ਪਾਵਰਕਾਮ ਦਾ ਜਿਹੜਾ ਹੈ ਪ੍ਰਸ਼ਾਸਨ ਹੈ, ਉਹ ਇੰਜੀਨੀਅਰ ਦਾ ਨਾਲ ਮੀਟਿੰਗ ਕਰ ਰਿਹਾ ਹੈ। ਮੀਟਿੰਗ ਦੇ ਵਿੱਚ ਇੰਜੀਨੀਅਰ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਾਂਤ ਕਰਨ ਦਾ ਜਿਹੜਾ ਯਤਨ ਕੀਤਾ ਜਾਊਗਾ। ਪਾਵਰ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਲਵਾਲ ਨੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦੀਆਂ ਬੜੀਆਂ ਹੀ ਸਪਸ਼ਟ ਕਲੀਅਰ ਮੰਗਾਂ ਨੇ। ਪਹਿਲੀ ਮੰਗ ਇਹ ਹੈ ਕਿ ਪਾਵਰਕਾਮ ਦੇ ਜਿਹੜੇ ਪ੍ਰਾਪਰਟੀ ਨੇ, ਜਿਹੜੀ ਕਿ ਪ੍ਰਾਪਰਟੀ ਹੈ, ਉਹਨੂੰ ਵੇਚਣ ਦੀ ਜਿਹੜੀ ਹੈ ਪ੍ਰਕਿਰਿਆ ਸਰਕਾਰ ਨੇ ਚਲਾਈ ਹੈ, ਉਹਨੂੰ ਤੁਰੰਤ ਬੰਦ ਕੀਤਾ ਜਾਵੇ। ਪਾਵਰਕਾਮ ਦੀ ਜਿਹੜੀ ਹੈ ਪ੍ਰਾਪਰਟੀ ਹੈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਇਹਦੇ ਨਾਲ ਦੀ ਨਾਲ ਅਗਲੀ ਮੰਗ ਇਹ ਵੀ ਹੈ ਕਿ ਚੀਫ ਇੰਜੀਨੀਅਰ ਹਰੀਸ਼ ਸ਼ਰਮਾ, ਜਿਨ੍ਹਾਂ ਨੂੰ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਕਾਰਨ ਤੋਂ ਮੁਲਤਵ ਕੀਤਾ, ਬਿਨਾਂ ਸ਼ਰਤ ਉਹਦੀ ਤੁਰੰਤ ਬਹਾਲੀ ਕੀਤੀ ਜਾਵੇ। ਇਸੇ ਤਰ੍ਹਾਂ ਡਾਇਰੈਕਟਰ ਹਰਜੀਤ ਸਿੰਘ, ਜਿਹਦੀ ਸੇਵਾ ਜਿਹੜੀ ਹੈ ਖਤਮ ਕਰ ਦਿੱਤੀਆਂ, ਸੇਵਾ ਸੇਵਾਵਾਂ ਜਿਹੜੀਆਂ ਖਤਮ ਕਰ ਦਿੱਤੀਆਂ, ਉਹਦੇ ਸਬੰਧ ਦੇ ਵਿੱਚ ਵੀ ਸਰਕਾਰ ਸਪਸ਼ਟ ਕਰੇ ਵੀ ਉਹਦੀ ਕੋਈ ਗਲਤੀ ਨਹੀਂ ਸੀ। ਇਹ ਜਿਹੜੀ ਹੈ ਜਿਹੜੀ ਬਰਖਾਸਤੀ ਕੀਤੀ ਹੈ ਹਰਜੀਤ ਸਿੰਘ ਦੀ, ਇਹ ਪੂਰੀ ਤਰ੍ਹਾਂ ਗਲਤ ਹੈ।
ਇਸੇ ਦੌਰਾਨ ਜਿਹੜਾ ਹੈ ਬਿਜਲੀ ਬਿੱਲ ਨਵਾਂ ਲਿਆ ਰਹੀ ਹੈ ਕੇਂਦਰ ਸਰਕਾਰ, ਉਹਦੇ ਵਿਰੁੱਧ ਵੀ ਇੰਜੀਨੀਅਰ ਪ੍ਰੋਟੈਸਟ ਕਰ ਰਹੇ ਨੇ ਵੀ ਜਿਹੜੇ ਲੇਬਰ ਕੋਡ ਚਾਰ ਕੇਂਦਰ ਸਰਕਾਰ ਨੇ ਜਾਰੀ ਕੀਤੇ ਨੇ, ਉਹਦੇ ਵਿਰੁੱਧ ਵੀ ਪ੍ਰੋਟੈਸਟ ਜਿਹੜਾ ਇੰਜੀਨੀਅਰ ਦੇ ਨਾਲ ਜਿਹੜੀਆਂ ਹੋਰ ਐਸੋਸੀਏਸ਼ਨਾਂ ਨੇ, ਜਿਹੜੀਆਂ ਭਾਰਤੀ ਜਥੇਬੰਦੀਆਂ ਜੁੜੀਆਂ ਨੇ, ਉਹ ਪ੍ਰੋਟੈਸਟ ਕਰ ਰਹੀਆਂ ਨੇ। ਔਰ ਇਸ ਸੰਬੰਧ ਦੇ ਵਿੱਚ ਇੰਜੀਨੀਅਰ ਜਿਹੜੇ ਨੇ ਉਹ ਬਕਾਇਦਾ ਚਰਚਾ ਕਰ ਰਹੇ ਨੇ ਆਪਣੀਆਂ ਮੰਗਾਂ ਨੇ ਉੱਪਰ ਜਿਹੜੇ ਨੇ। ਤੇ ਅੱਜ ਜਿਹੜੀ ਸ਼ਾਮ ਨੂੰ ਮੀਟਿੰਗ ਹੋਏਗੀ, ਬੜੀ ਹੀ ਅਹਿਮ ਮੀਟਿੰਗ ਹੋ ਸਕਦੀ ਹੈ, ਜਿਹਦੇ ਵਿੱਚ ਡੈਡਲੌਕ ਹੈ ਕਿ ਜਿਹੜੀ ਕਿ ਜਿਹੜਾ ਟਕਰਾਅ ਹੈ ਸਰਕਾਰ ਤੇ ਇੰਜੀਨੀਅਰ ਦੇ ਵਿਚਕਾਰ, ਜਿਸ ਸਰਕਾਰ ਕੋਈ ਕਦਮ ਅੱਗੇ ਵਧਾਏਗੀ ਤੇ ਉਹ ਟੁੱਟ ਵੀ ਸਕਦਾ ਹੈ। ਤੇ ਜੇ ਕਿਤੇ ਇਹ ਮੰਗਾਂ ਉੱਪਰ ਦੋਵਾਂ ਧਿਰਾਂ ਦੇ ਵਿਚਕਾਰ ਕੋਈ ਸਹਿਮਤੀ ਨਾ ਹੋਈ ਤੇ ਇੰਜੀਨੀਅਰ ਕੋਈ ਅਗਲਾ ਵੱਡਾ ਫੈਸਲਾ ਲੈ ਸਕਦੇ ਨੇ। ਇਸੇ ਦੌਰਾਨ ਇੰਜੀਨੀਅਰ ਦੇ ਨਾਲ ਕੁਝ ਹੋਰ ਜਿਹੜੀ ਹੈ ਭਾਰਤਨੀ ਜਥੇਬੰਦੀਆਂ, ਪੀਐਸਯੂ ਬੰਗਲ ਗਰੁੱਪ, ਇਸੇ ਤਰ੍ਹਾਂ ਪਾਵਰਕਾਮ ਤੇ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਬਲਹਾਰ ਗਰੁੱਪ ਵਗੈਰਾ ਵੀ ਜੁੜੇ ਨੇ। ਔਰ ਇਹਨਾਂ ਸਾਰੀਆਂ ਜਥੇਬੰਦੀਆਂ ਨੇ ਪਾਵਰਕਾਮ ਦੇ ਮੁੱਖ ਦਫ਼ਤਰ ਮੂਹਰੇ ਇੱਕ ਗੇਟ ਰੈਲੀ ਕਰਕੇ ਇਹ ਵੀ ਇੱਕ ਮੈਸੇਜ ਸਰਕਾਰ ਨੂੰ ਪਹੁੰਚਾ ਦਿੱਤਾ ਹੈ ਵੀ ਜੇ ਮੰਗਾਂ ਨਾ ਮੰਨੀਆਂ ਤੇ ਇੰਜੀਨੀਅਰ ਤੇ ਹੋਰ ਸਾਰੇ ਵਰਗ ਦੇ ਜਿਹੜੇ ਮੁਲਾਜ਼ਮ ਨੇ ਉਹ ਇਕੱਠੇ ਹੋ ਕੇ ਇਸ ਤੋਂ ਵੱਡਾ ਸੰਘਰਸ਼ ਦੇ ਰਾਹ ਤੇ ਪੈ ਸਕਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਧੰਨਵਾਦ ਜੀ।